ਲਓ ਜੀ ਮਿੱਤਰੋ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆਗੇ ਚੰਗੀ ਨਸਲ ਦਾ ਕੱਟਾ ਜਿਹਦੀ ਮਾਂ ਦਾ ਰਿਕਾਰਡ ਪੱਚੀ ਕਿੱਲੋ ਹੈਗਾ। ਇਹ ਲਾਈਵ ਹੋਇਆ ਹੋਇਆ ਰਿਕਾਰਡ ਆ ਜਿਹੜਾ, ਉਹ ਸਾਰਾ ਬਾਈ ਹੋਰਾਂ ਦੇ ਕੋਲੇ ਹੈਗਾ। ਤੇ ਜਿਹੜਾ ਇਹ ਕੱਟਾ ਦਿਖਾਉਣੇ ਆ ਤੁਹਾਨੂੰ, ਇਹ ਹੈਗਾ ਬਾਈ ਸੀਰੇ ਦੇ ਫਾਰਮ ਦੇ ਉੱਤੇ। ਦੇਖ ਸਕਦੇ ਹੋ ਤੁਸੀਂ ਸਾਹਮਣੇ ਖੜਾ ਹੈਗਾ ਕੱਟਾ ਤੇ ਵਧੀਆ ਬਿਊਟੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਸਾਰੀ, ਸਿਰਾ ਗੱਲਬਾਤ ਆ ਤੇ ਟੈਸਟੀਕਲ ਦੇਖ ਸਕਦੇ ਹੋ। ਤੇ ਹੁਣ ਗੱਲਬਾਤ ਆਪਾਂ ਕਰਦੇ ਹਾਂ ਬਾਈ ਸੀਰੇ ਦੇ ਨਾਲ। ਕੀ ਹਾਲ ਆ ਸੀਰੇ ਬਾਈ?
ਸਤਿ ਸ੍ਰੀ ਅਕਾਲ ਬਾਈ। ਠੀਕ ਆ ਬਾਈ।
ਤੇ ਬਈ ਇਹਦਾ ਰਿਕਾਰਡ ਦੱਸੋ ਵੀ ਇਹ ਕਿੱਥੋਂ ਲਿਆਂਦਾ ਇਹ, ਪਹਿਲਾਂ ਲਿਆਂਦੇ ਵਾਲੀ ਗੱਲ ਕਰੀਏ ਵੀ ਕਿੱਥੋਂ ਲਿਆਂਦਾ ਇਹ ਤੁਸੀਂ?
ਇਹ ਬਾਈ ਆਪਾਂ ਪਿਛਲੀ ਵਾਰ ਧਨੌਲੇ ਮੇਲਾ ਹੋਇਆ ਸੀਗਾ ਦੋ ਹਜ਼ਾਰ ਤੇਈ ਦਾ।
ਦੋ ਹਜ਼ਾਰ ਤੇਈ ਵਾਲਾ।
ਹਾਂ, ਉਹ ਮੇਲੇ ਦੇ ਵਿੱਚ ਦੁੱਧ ਕੰਪੀਟੀਸ਼ਨ 'ਚ ਮੱਝ ਆਈ ਸੀ ਨਾਰਾਂ ਵਾਲੀ।
ਨਾਰਾਂ ਵਾਲੀ, ਹਾਂ ਬਈ ਬਹੁਤ ਪ੍ਰਸਿੱਧ ਮੱਝ ਰਹੀ ਆ ਨਾ ਉੱਥੇ ਉਹ।
ਹਾਂ, ਉਹ ਮੱਝ ਮੰਨ ਕੇ ਚੱਲ ਪਿਛਲੇ ਸਾਲ ਵੀ ਚੰਗੇ ਚੰਗੇ ਬਰੀਡਰਾਂ ਦੇ ਧਿਆਨ 'ਚ ਆ ਗਈ ਸੀ ਮੱਝ, ਜਦੋਂ ਦੋ ਤਿੰਨ ਸੌ ਗ੍ਰਾਮਾਂ ਦੇ ਵਿੱਚ ਆਪਸ ਵਿੱਚ ਮੱਝਾਂ ਪਹਿਲੇ ਦੂਜੇ ਤੀਜੇ ਵਾਲੀਆਂ ਭਿੜਦੀਆਂ ਸੀਗੀਆਂ।
ਠੀਕ ਆ ਬਾਈ।
ਉਹ ਮੱਝ ਦੇ ਉਦੋਂ ਪਿੱਛੇ ਸੀਗਾ ਇਹ ਬਾਈ, ਸਾਲਕ ਦਾ ਕੱਟਾ ਸੀਗਾ।
ਅੱਛਾ ਬਾਈ।
ਚੱਲ ਆਪਣੇ ਉੱਥੇ ਉਹਨਾਂ ਨਾਲ ਬਾਈਆਂ ਨਾਲ ਕਨੈਕਟ ਹੋਇਆ ਕੋਲੇ, ਬਾਕੀ ਰਿਸ਼ਤੇਦਾਰੀ ਵੀ ਆਪਣੀ ਗਾਹਾਂ ਦੀ ਗਾਹਾਂ ਨਿਕਲੇ ਸੀਗੇ।
ਅੱਛਾ ਬਾਈ, ਰਿਸ਼ਤੇਦਾਰੀ ਕੱਢ ਲਈ ਮੇਲੇ ਦੇ ਹੈਂ।
ਹਾਂ ਹਾਂ, ਉਹਨਾਂ ਦੀ ਮੱਝ ਨੇ ਜਦੋਂ ਆ ਕੇ ਫਿਰ ਖਾਧਾ ਪੀਤਾ ਨਾ ਪਾਣੀ ਬਦਲ ਹੋ ਗਿਆ ਹਨਾ, ਫਿਰ ਅਸੀਂ ਨਹਿਰ ਤੋਂ ਪਾਣੀ ਪੂਣੀ ਲਿਆਉਂਦੇ ਰਹੇ, ਚੱਲ ਲਿਆ ਕੇ ਦਿੱਤਾ ਉਹਨਾਂ ਨੂੰ, ਕੋਈ ਉਹ ਨਹੀਂ ਸੀਗਾ, ਨਵੇਂ ਬੰਦੇ ਸੀਗੇ।
ਅੱਛਾ ਬਾਈ। ਠੀਕ ਆ ਬਾਈ।
ਆਪਾਂ ਪਿੰਡੋਂ ਪਾਣੀ ਵਾਲੀ ਟੈਂਕੀ ਲੈ ਕੇ ਗਏ ਸੀਗੇ।
ਅੱਛਾ ਬਾਈ, ਫਿਰ ਨਹਿਰ ਤੋਂ ਤੁਸੀਂ ਪਾਣੀ ਭਰ ਕੇ ਲੈ ਕੇ ਜਾਂਦੇ ਰਹੇ।
ਅਤੇ ਆਪਾਂ ਚੱਲ ਹਾਂ ਵਧੀਆ ਚੱਲ ਉੱਥੇ ਉਹਨਾਂ ਨੂੰ ਫਿਰ ਮੋਟਰਸਾਈਕਲ ਦੇ ਕੇ ਦੇ ਤਾ ਸੀਗਾ। ਚੱਲ ਮੈਂ ਹੌਲੀ ਹੌਲੀ ਸੈੱਟ ਹੋ ਕੇ ਵਧੀਆ ਦੁੱਧ 'ਤੇ ਮੈਂ ਆ ਗਈ ਉਹ।
ਠੀਕ ਆ ਬਾਈ। ਠੀਕ ਆ ਬਾਈ।
ਅਤੇ ਉਹਦਾ ਫਿਰ ਆਪਾਂ ਨੂੰ ਉਹਨਾਂ ਨੇ ਕਹਿ ਵੀ ਤੈਨੂੰ ਕੱਟਾ ਦੇਣਾ, ਆਪਾਂ ਪਹਿਲਾਂ ਨਾ ਕਰਤੀ ਸੀਗੀ ਵੀ ਮੈਂ ਤਾਂ ਲੈਣਾ ਨਹੀਂ ਹੈ ਨਾ।
ਅੱਛਾ ਬਾਈ।
ਅਤੇ ਫਿਰ ਚਲੋ ਮੈਂ ਇੱਕ ਇੱਕ
ਬਸ ਉਹੀ ਬਸ ਬਾਈ ਹੋਰੀ ਤੁਹਾਡੇ ਤੇ ਖੁਸ਼ ਹੋ ਗਏ ਵੀ ਹੈਂ।
ਹਾਂ ਬਸ ਉੱਥੋਂ ਉਹਨਾਂ ਨੇ ਮੰਨ ਕੇ ਚਲੋ ਚਲੋ ਆਪਣੀ ਗਾ ਉਹ ਹੋਈ, ਚੱਲ ਫਿਰ ਮੇਰਾ ਇਰਾਦਾ ਜਿਹਾ ਹੋ ਗਿਆ, ਮੈਂ ਵੀ ਚਲੋ ਲੈ ਲੈਣੇ ਆ। ਫਿਰ ਆਪਾਂ ਲੈ ਲਿਆ ਸੀ ਉਹ, ਫਿਰ ਪਿੰਡੀ ਲੈ ਗਏ ਸੀ ਕੱਟਾ ਇਹਨਾਂ ਨੂੰ।
ਠੀਕ ਆ ਬਾਈ।
ਫਿਰ ਆਪਾਂ ਇਹ ਜਨਵਰੀ 'ਚ ਲਿਆਏ ਸੀਗੇ।
ਅੱਛਾ ਬਾਈ।
ਜਨਵਰੀ 'ਚ ਫਿਰ ਉਦੋਂ ਫਿਰ ਅਮਨਦੀਪ ਤੋਂ ਵੀਡੀ ਵੀਡੀਓ ਪਾਈ ਸੀ ਜਦੋਂ ਲੈ ਕੇ ਆਏ ਸੀ। ਮੈਨੂੰ ਉਹਦੀ ਕੀਮਤ ਵੀ ਵਧੀਆ ਲੱਗਦੀ, ਆਪਾਂ ਵੀ ਆਪਾਂ ਨਹੀਂ ਵੇਚਣਾ ਨੀਗਾ, ਮੇਨ ਵਾਸਤੇ ਆਪਣੇ ਹੀ ਲਿਆਇਆ ਵੀ ਆਪਣੇ ਏਰੀਏ ਦੇ ਵਿੱਚ ਨਸਲ ਸੁਧਾਰ ਕਰਨੀ ਆ, ਦੁੱਧ ਵਾਲੀ ਲੈਣਾ।
ਅੱਛਾ ਬਾਈ। ਠੀਕ ਹੈ ਬਾਈ। ਠੀਕ ਆ ਬਾਈ।
ਕਿਉਂ ਦੁੱਧ ਵਾਲੀ ਲੈਣ ਇਹਦੀ ਬਹੁਤ ਚੰਗੀ ਆ। ਇਹਦੀ ਮਾਂ ਜਿਹੜੀ ਐਤਕੀ ਮਾਂ ਗੀ, ਉਹ ਵੀ ਆਪਾਂ ਮੰਨ ਕੇ ਚੱਲ ਉਹ ਬਾਈਆਂ ਦੇ ਸਹਿਯੋਗ ਨਾਲ ਧਨੌਲੇ ਮੇਲੇ ਤਾਂ ਘੱਟ ਦਿਨਾਂ ਦੀ ਸੂਈ ਹੋਊਗੀ ਉਹ।
ਹਾਂ ਬਾਈ। ਅੱਛਾ ਬਾਈ।
ਜਿਹੜਾ ਉਦੋਂ ਬਾਅਦ ਮੇਲਾ ਆਊਗਾ ਉੱਥੇ ਸਹੀ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਸਿੱਧੀ ਸਾਦੀ ਸੂਪੀ, ਹਾਂ ਉੱਥੇ ਉਹ ਮੈਂ ਦੀ ਫੇਰ ਆ ਚਵਾਈ ਕਰਾਵਾਂਗੇ।
ਜਿਵੇਂ ਪੀ ਡੀ ਐਫ ਦਾ ਉਹ ਬਾਈ ਉਸ ਤੋਂ ਬਾਅਦ। ਠੀਕ। ਅੱਛਾ ਬਾਈ, ਉੱਥੇ ਸਾਰਾ ਫਿਰ ਦਿਖਾਵਾਂਗੇ ਵੀ ਆਹ ਇਹਦਾ ਬਈ ਮਾਂ ਦਾ ਰਿਕਾਰਡ ਹੈਗਾ ਜਿਹੜਾ।
ਹਾਂ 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 ਬਾਈ ਚੰਗੀ ਆ। ਬਾਕੀ ਆਉਣ ਵਾਲੇ ਟਾਈਮਾਂ ਦੇ ਵਿੱਚ ਆਪਾਂ ਇਹਦਾ ਸੀਮਨ ਵੀ ਠੀਕ ਆ ਨਾ ਹੋ ਸਕਦਾ ਤਾਂ।
ਠੀਕ ਆ ਬਾਈ। ਠੀਕ ਆ। ਤੇ ਬਾਈ ਦੰਦ ਕਿੰਨੇ ਹੋ ਗਿਆ ਇਹ, ਕਿੰਨੇ ਦੰਦ ਹੋ?
ਇਹ ਖੀਰੇ ਹੀ ਆ ਬਾਈ ਹਜੇ।
ਖੀਰਾ ਹੀ ਹੈ ਹਲੇ?
ਹਾਂ ਹਾਂ ਬਾਈ, ਦੋ ਸਾਲਾਂ ਦਾ ਹੋਇਆ ਨਹੀਂ ਹਜੇ ਇਹ।
ਅੱਛਾ ਹਾਂ ਬਾਈ, ਦੋ ਸਾਲਾਂ ਦਾ ਹੋਇਆ ਨਹੀਂ ਤੇ ਖੀਰਾ ਹੈਗਾ ਹਲੇ।
ਦੋ ਸਾਲਾਂ ਦਾ ਇਹ ਮੰਨ ਕੇ ਚੱਲ ਲਓ ਵੀ ਇਹ ਬਾਰ੍ਹਵੇਂ ਮਹੀਨੇ 'ਚ ਹੋਣਾ ਨੇ, ਗਿਆਰ੍ਹਵੇਂ ਬਾਰ੍ਹਵੇਂ 'ਚ।
ਠੀਕ ਹੈ। ਤੇ ਦੇਖੀਏ ਬਾਈ ਦੰਦ ਆਪਾਂ
ਹਾਂ ਹਾਂ ਬਾਈ, ਇੱਧਰ ਦੀ ਦਿਖਾ ਨੂੰ।
ਕਿਵੇਂ ਆ ਬਾਈ, ਠੰਡਾ ਸੀ ਲਾ ਕੱਚ ਵੀ ਉੱਚ ਵੀ ਕਰਦਾਗਾ?
ਨਹੀਂ ਨੂੰ ਤਾਂ ਠੀਕ ਆ, ਕਿਤੇ ਆਪਾਂ ਦੰਦ ਦੁੰਦ ਐਂ ਵੀ ਬਾਹਲਾ ਇਹਦਾ ਮੂੰਹ ਦਾ ਕਿਤੇ ਉਹ ਨਹੀਂ ਨਾ ਕਰਿਆ।
ਅੱਛਾ ਬਾਈ। ਠੀਕ ਆ ਬਾਈ।
ਲੈ ਦਿਖਾ ਦੋ ਉੱਧਰ।
ਆਹ ਦੇਖੋ ਬਾਈ, ਲਓ ਬਾਈ ਖੀਰਾ ਬੱਚਾ ਆ ਗਿਆ ਤੁਹਾਡੇ ਸਾਹਮਣੇ, ਦੇਖ ਸਕਦੇ ਹੋ ਤੁਸੀਂ। ਤੇ ਫਿਰ ਬਾਈ ਮੱਝਾਂ ਮੁੱਝਾਂ ਤੋਂ ਲਵਾਈਆਂ ਨੇ ਕਿ ਨਾ ਤੁਸੀਂ?
ਨਾ ਹਜੇ ਤਾਂ ਬਾਈ ਕੋਈ ਉਹ ਨਹੀਂ ਕਰਿਆ ਹੈਗਾ ਹਨਾ।
ਅੱਛਾ ਬਾਈ,
ਤੇ ਹੁਣ ਦੇਖਦਾ ਪੰਜਾਂ ਸੱਤਾਂ ਦਿਨਾਂ ਤੱਕ ਇੱਕ ਅੱਧੀ ਝੋਟੀ ਕੋਈ ਇਹ ਤੋਂ ਹਨਾ ਕਰਾਸ ਕਰਾ ਕੇ ਫਿਰ ਉਦੋਂ ਬਾਅਦ ਸੀਮਨ ਉਹ ਕਰਾ ਲਾਂਗੇ।
ਇੱਕ ਅੱਧੀ ਕੋਈ ਡਾਇਰੈਕਟ ਕਰਾਸ ਕਰਾ ਲਿਓ ਪਹਿਲਾਂ ਦੋ ਚਾਰ। ਹਾਂ ਬਾਈ, ਤੇ ਸੀਮਨ ਦਾ ਬਾਈ ਆਪਾਂ ਪਹਿਲਾਂ ਗੱਲਬਾਤ ਕਰ ਰਹੇ ਸੀਗੇ ਵੀ ਰੇਟ ਆ ਜਿਹੜਾ ਸੀਮਨ ਦਾ ਉਹ ਜਾਇਜ਼ ਹੀ ਰੱਖਣਾ ਹਨਾ ਬਾਈ?
ਹਾਂ ਹਾਂ ਬਾਈ, ਰੇਟ ਰੱਖਾਂਗੇ ਆਪਾਂ ਜਾਇਜ਼ ਤਾਂ ਮੰਨ ਕੇ ਚੱਲ ਲਾ ਹੁਣ ਨੋਰਮਲ ਵੀ ਜੇ ਵਾਲਾ ਇੱਕ ਦੋ ਟੀਕੇ ਵੀ ਭਰਾਉਂਦਾ ਹਨਾ, ਜਿਵੇਂ ਆਮ ਸਾਨਾਂ ਦੇ ਹੋਰਾਂ ਟੀਕੇ ਵਾਲੇ ਨੂੰ ਜ਼ਿਆਦਾ ਖਰਚਾ ਪੈ ਜਾਂਦਾ।
ਹਾਂ ਬਾਈ,
ਹੁਣ ਜਿਵੇਂ ਵਾਲਾ ਪੰਜ ਸੌ ਦਾ ਸੀਮਨ ਪੰਜ ਸੌ ਡਾਕਟਰ ਪੈ ਗਿਆ, ਹਜ਼ਾਰ 'ਚ ਪੈ ਗਿਆ, ਜੇ ਦੋ ਦੋ ਭਰਾਉਣੇ ਪੈ ਗਏ ਦੋ ਹਜ਼ਾਰ 'ਚ ਪੈ ਗਏ। ਉਹ ਚੀਜ਼ ਤੋਂ ਹਰੇਕ ਚੱਲਦਾ, ਆਪਾਂ ਇਹਦਾ ਨੋਰਮਲੀ ਰੇਟ ਰੱਖਾਂਗੇ, ਠੀਕ ਹੈ ਨਾ।
ਦੋ ਹਜ਼ਾਰ 'ਚ ਜਿਹੜਾ ਵੀ ਭਾਈ ਆਮ ਬੰਦਾ ਵੀ ਕੋਈ।
ਜਿਹੜਾ ਦੋ ਟੀਕੇ ਭਰਾ ਕੇ ਵੀ ਅਗਲੇ ਨੂੰ ਜਾਇਜ਼ ਜਿਹਾ ਰਹੇ, ਹਾਂ ਵੀ ਉਹ ਹੋ ਗਿਆ।
ਠੀਕ ਠੀਕ ਹੈ।
ਆਪਣਾ ਮੇਨ ਮਕਸਦ ਇਹੀ ਹੈਗਾ ਵੀ ਆਉਣ ਵਾਲੇ ਆਪਣੇ ਏਰੀਏ ਦੇ ਵਿੱਚ ਹੋਰ 'ਚ ਵੀ ਹੈ ਨਾ, ਵੀ ਜਿਹੜੇ ਆਮ ਨੋਰਮਲ ਹੁੰਦੇ ਨੇ ਵਾਲਾ ਵਿੱਚ ਥੋੜ੍ਹਾ ਜਿਹਾ ਚੱਲ ਜਾਂਦਾ ਹੈ ਨਾ, ਹੋਰ ਖਰਚੇ ਮੰਨ ਕੇ ਚੱਲ ਵੀ ਫਾਰਮਰਾਂ ਨੂੰ ਬਹੁਤ ਹੋ ਜਾਂਦੇ ਨੇ, ਠੀਕ ਹੈ ਨਾ।
ਹਾਂ ਹਾਂ ਬਾਈ, ਸਹੀ ਆ ਬਾਈ।
ਮੇਨ ਮੰਨ ਕੇ ਚੱਲ ਲਓ ਵੀ ਆਪਾਂ ਇਹੀ ਮਕਸਦ ਰੱਖਿਆ ਸੀ, ਉਹਨਾਂ ਨੇ ਵੀ ਇਹ ਕਿਹਾ ਸੀ ਵੀ ਆਪਾਂ ਆਪਦੇ ਏਰੀਏ 'ਚ ਵਧੀਆ ਮੰਨ ਕੇ ਚੱਲਣਾ ਵੀ ਲਾ ਤਿਆਰ ਆ।
ਠੀਕ ਹੈ ਬਾਈ। ਤੇ ਬਾਈ ਧਨੌਲੇ ਮੇਲਾ ਜਦੋਂ ਆ ਰਿਹਾ ਆਪਣਾ, ਆ ਰਹੇਗਾ ਬਾਈ ਮਹੀਨਾ ਕੁ ਆਪਣਾ ਹਨਾ, ਤੇ ਬਾਈ ਫਿਰ ਉੱਥੇ ਫਿਰ ਲੈ ਕੇ ਜਾਓਗੇ ਇਹਨੂੰ?
ਹਾਂਜੀ ਹਾਂ ਹਾਂ ਬਾਈ। ਮੇਲੇ 'ਤੇ ਕੋਈ ਆਪਾਂ ਮੰਨ ਕੇ ਚੱਲ ਵੀ ਇਹਨੂੰ ਜੇ ਕਹਿ ਦਈਏ ਕੋਈ ਰਿੰਗ 'ਚ ਤਾਂ ਹੈ ਨਹੀਂ ਕੋਈ ਚਾਂਸ ਪਾਉਣ ਦੇ ਆਪਾਂ ਨੂੰ ਹੈ ਨਾ।
ਅੱਛਾ ਬਾਈ,
ਰਿੰਗ 'ਚ ਤਾਂ ਨਹੀਂ ਪਾਉਂਦੇ ਵੀ ਉੱਥੇ ਤਾਂ ਹੁਣ ਦਸ ਕਿੱਲੋ ਵਾਲੀ ਮਹਿੰ ਦਾ ਕੱਟਾ ਵੀ ਆ ਸਕਦਾ, ਉੱਥੇ ਕੋਈ ਰਿਕਾਰਡ ਨਹੀਂ ਦੇਖਣਾ ਹੈ ਨਾ, ਕੋਈ ਉਹ ਨਹੀਂ ਗਾ ਹੈਂ।
ਬਰਾਬਰ। ਹਾਂ ਹਾਂ ਬਾਈ, ਰਿੰਗ 'ਚ ਕੋਈ ਰਿਕਾਰਡ ਨਹੀਂ ਦੇਖਣਾ।
ਅਤੇ ਇਹ ਤਾਂ ਆਪਾਂ ਦੁੱਧ ਵਾਲੀ ਲੈਣੀ ਆ, ਰੱਖੇ ਨੂੰ ਤਾਂ ਬਸ ਰੱਖਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਦੇਖਿਆ ਇਹਦੇ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਦੁੱਧ ਵਾਲੇ ਆਉਣ ਦੀ ਉਮੀਦ ਆ।
ਠੀਕ ਆ ਬਾਈ। ਤੇ ਬਈ ਫਿਰ ਸੀਮਨ ਤਿਆਰ, ਸੀਮਨ ਬਾਈ ਫਿਰ ਕਦੋਂ ਕੁ ਤਿਆਰ ਕਰਾਓਗੇ ਤੁਸੀਂ ਇਹਦਾ?
ਬਸ ਬਾਈ ਆਹ ਮੂਹਰਲੇ ਬਸ ਦਸਾਂ ਵੀਹਾਂ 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 ਦਿਨਾਂ ਤੱਕ ਹੈ ਨਾ ਦੇਖਦੇ ਆਂਗੇ ਕਰਵਾ ਕੇ।
ਅੱਛਾ ਬਾਈ, ਮਤਲਬ ਵੀ ਆਪਾਂ ਕਹਿ ਲਈਏ ਵੀ ਧਨੌਲੇ ਮੇਲੇ 'ਤੇ ਤਾਂ ਸੀਮਨ ਮਿਲ ਜੂਗਾ ਬਾਈ?
ਸੌ ਪਰਸੈਂਟ ਮੰਨ ਕੇ ਚੱਲ ਲਓ ਵੀ ਡਾਕਟਰਾਂ ਦਾ ਸਲਾਹ ਨਾਲ ਵੀ ਕੋਸ਼ਿਸ਼ ਹੈਗੀ ਆ।
ਆਪਾਂ ਕਹਿ ਲਈਏ ਵੀ ਕੋਸ਼ਿਸ਼ ਹੈਗੀ ਹੈ ਵੀ।
ਹਾਂ ਹਾਂ, ਜੇ ਮਿਲਿਆ ਜਮਾਂ ਜਾਇਜ਼ ਰੇਟ 'ਤੇ ਹੀ ਮਿਲੂਗਾ ਮੰਨ ਕੇ ਚੱਲ।
ਠੀਕ ਆ ਬਾਈ। ਅੱਛਾ ਬਾਈ।
ਫਿਰ ਅੱਗੇ ਮੰਨ ਡਾਕਟਰ ਨਾਲ ਗੱਲ ਹੋਈ ਹੈਗੀ ਇਹਦੀ, ਮੰਨ ਕੇ ਚੱਲ ਕਪੈਸਿਟੀ ਦੇ ਦੇਖਾਂਗੇ ਕਿਵੇਂ ਬਣਦੀ ਹੈ ਹਨਾ, ਮੋਰਟੈਲਿਟੀ ਦੇਖਾਂਗੇ ਹਨਾ।
ਹਾਂ ਹਾਂ ਬਾਈ, ਵੀ ਬਾਕੀ ਠੀਕ
ਜੇ ਹੁਣ ਮੋਰਟੈਲਿਟੀ ਨਾ ਉਨੀ ਹੋਈ ਫਿਰ ਆਪਾਂ ਉਹ ਧੱਕਾ ਨਹੀਂ ਕਰਨਾ ਹਨਾ, ਵੀ ਬਣਾਈ ਚੱਲੋ ਦੇਈ ਚੱਲੋ, ਜਿੰਨਾ ਚਿਰ ਮੋਰਟੈਲਿਟੀ ਨਹੀਂ ਪੂਰੀ ਹੁੰਦੀ ਇਹਦੀ ਉਨਾ ਟਾਈਮ ਉਹ ਨਹੀਂ ਗਾ।
ਠੀਕ ਆ ਬਾਈ। ਅੱਛਾ, ਮਤਲਬ ਇਹ ਨਹੀਂ ਹੈਗਾ ਵੀ ਹਾਂ ਵੀ ਬਣਵਾਉਣਾ ਹੀ ਬਣਵਾਉਣਾ, ਜੇ ਵੀ ਆਪਾਂ ਕਹਿ ਲਈਏ ਵੀ।
ਹਾਂ ਹਾਂ, ਨਹੀਂ ਨਾ ਨਾ, ਜੇ ਤਾਂ ਸਹੀ ਬਣਦਾ ਹੋਇਆ, ਸਹੀ ਮੋਰਟੈਲਿਟੀ ਆਈ, ਠੀਕ ਹੈ ਨਾ, ਤਾਂ ਬਣਾ ਲਾਂਗੇ, ਨਹੀਂ ਕੋਈ ਆਪਾਂ ਨੂੰ ਚੱਕਰ ਨਹੀਂ ਹੈਗਾ ਗਾ।
ਹਾਂ ਬਾਈ। ਅੱਛਾ, ਨਹੀਂ ਬਣਵਾਉਣਾ ਨਹੀਂ।
ਨਾ ਨਾ, ਨਹੀਂ ਆਪਾਂ ਗਲਤ ਦਾ ਕੰਮ ਨਾ ਹੀ ਕਰਿਆ ਅੱਜ ਤੱਕ, ਨਹੀਂ ਕਰਨਾ ਗਾ।
ਲੈ ਯਾਰ ਕਿਆ ਬਾਤ ਆ ਯਾਰ, ਆਹ ਦੇਖੋ ਬਾਈ ਦੀ ਸੋਚ ਯਾਰ ਬਹੁਤ ਵਧੀਆ ਲੱਗੀ ਮੈਨੂੰ।
ਹਾਂ
ਬਾਈ ਕਹਿੰਦਾ ਵੀ ਜੇ ਤਾਂ ਚੰਗੀ ਚੀਜ਼ ਬਣੀ ਤਾਂ ਬਣਵਾਵਾਂਗੇ, ਜੇ ਚੀਜ਼ ਨਾ ਚੰਗੀ ਬਣੀ ਬਾਈ ਕਹਿੰਦਾ ਵੀ ਕੋਰਾ ਜਵਾਬ।
ਹਾਂ, ਨਹੀਂ ਆਪਣੇ ਹੁਣ ਕੀ ਆ, ਸੌ ਡੇਢ ਸੌ ਰੁਪਈਏ ਨਾਲ ਕੋਈ ਆਪਾਂ ਉਹ ਨਹੀਂ ਹੋ ਸਕਦਾ ਵੀ ਕਿਸੇ ਦਾ ਨੁਕਸਾਨ ਹੁੰਦਾ, ਉਹ ਗੱਲ ਵੱਡੀ ਆ ਹੈ ਨਾ।
ਹਾਂ ਹਾਂ, ਸਹੀ ਹੈ ਬਾਈ। ਅਗਲੇ ਤੇ ਬਾਈ ਚਾਰ ਪੰਜ ਸਾਲ ਅਗਲਾ ਪਿੱਛੇ ਵਗ ਜਾਂਦਾ।
ਹਾਂ, ਕਿੱਥੇ ਉਹ ਹੋ ਜਾਂਦਾ। ਜੇ ਤਾਂ ਹੁਣ ਵਧੀਆ ਦੀ ਮੋਰਟੈਲਿਟੀ ਆਈ ਤਾਂ ਸੀਮਨ ਤਿਆਰ ਕਰਾਵਾਂਗੇ, ਨਹੀਂ ਆਪਾਂ ਉਹ ਨਹੀਂ ਕਰਦੇ ਹੈਗੇ।
ਹਾਂ ਹਾਂ, ਠੀਕ ਹੈ ਬਾਈ। ਠੀਕ ਹੈ ਠੀਕ ਹੈ ਬਾਈ।
ਬਾਕੀ ਹੁਣ ਇਹਨਾਂ ਨੂੰ ਤੋਰਨ ਤਾਰਨ ਲੈ ਜਾਂਦੇ ਹੁੰਦੇ ਆਂਗੇ, ਠੀਕ ਹੈ ਨਾ।
ਅੱਛਾ ਬਾਈ।
ਡਾਕਟਰ ਨਾਲ ਗੱਲ ਹੋਈ ਸੀ, ਡਾਕਟਰ ਐਨ ਡੀ ਆਰ 'ਚੋਂ ਰਿਟਾਇਰ ਹੋਇਆ ਹੋਇਆ ਆਪਣਾ ਜਿਹੜਾ ਉੱਥੇ ਹਰਿਆਣੇ ਸੀਮਨ ਬੈਂਕ ਆ ਗਈ ਜਿੱਥੋਂ ਰਾਤ ਦਾ, ਸਮਰਾਟ ਸਿੰਘ ਮੁਕੇਰੀਆਂ ਦਾ ਬਣਦਾ ਗਾ, ਅਤੇ ਉਹਨਾਂ ਦੇ ਹਾਂ ਉਸ ਹਿਸਾਬ ਨਾਲ ਇਹਨੂੰ ਹੁਣ ਖੁਰਾਕ ਵੀ ਸ਼ੁਰੂ ਕਰੀ ਆ।
ਠੀਕ ਹੈ ਬਾਈ। ਅੱਛਾ ਜੀ, ਉੱਥੋਂ ਹੀ ਬਣਵਾਓਗੇ। ਠੀਕ ਆ ਬਾਈ। ਤੇ ਬਾਈ ਮਾੜਾ ਜਿਹਾ ਆਪਾਂ ਤੋਰ ਤੂਰ ਕੇ ਦਿਖਾਈਏ, ਆਪਾਂ ਤੋਰਨ ਤੋਂ ਜ਼ਿਆਦਾ ਵੀ ਤੋਰ ਕੇ ਵੀ ਦੇਖ ਲਈਏ, ਨਾਲੇ ਬਾਹਰੇ ਬਾਈ ਖੁੱਲ੍ਹਾ ਦੀ ਜੂਗਾ।
ਅਤੇ ਹਾਂ ਹਾਂ ਬਾਈ, ਬਾਕੀ ਆਹ ਦੇਖੋ ਬਾਈ ਹੈ ਨਾ ਪਿੱਠ ਪੋੜਾ ਅਤੇ ਆਹ ਚੀਜ਼ਾਂ ਜਦੋਂ ਕਹਿ ਆਉਣ ਵਾਲੇ ਬੱਚਿਆਂ ਨੂੰ ਦੇਖੋ ਹੈ ਨਾ ਜਦੋਂ ਹੋਣ ਹੋਣਾ ਗਾ।
ਹਾਂ ਬਾਈ, ਚੌੜਾ ਪਿੱਠਾ ਆ। ਹਾਂ, ਆ ਦੇ ਦੇਖੋ ਬਈ, ਜਿਹੜੀ ਆਹ ਚੀਜ਼ ਹੁੰਦੀ ਆ, ਆਹੀ ਜਿਹੜੀ ਅਡਰ ਕੁਆਲਿਟੀ ਇੱਥੇ ਇੱਥੋਂ ਹੀ ਆਉਣੀ ਹੁੰਦੀ ਆ ਬਾਈ ਸਾਰੀ।
ਬਾਕੀ ਬਾਲ ਬੂਲ ਦੇਖ ਲਾ ਅੱਗੇ ਦੇਖ ਲਾ ਜਦੋਂ ਉਹਨੇ ਲੇਵੇ 'ਚ ਉਹ ਹੋਣਾ ਗਾ।
ਹਾਂ, ਇਹੀ ਚੀਜ਼ ਲੇਵਾ ਬਣਾਉਣਾ ਬਈ ਇਹਨੇ।
ਹਾਂ, ਪਿੱਠ ਪੋੜਾ ਇੰਨਾ ਚੱਕਵਾਂ ਜਦੋਂ ਕੋਈ ਉਹ ਨਹੀਂ ਹੁੰਦਾ,
ਤੇ ਹਾਂ, ਆ ਦੇਖੋ ਬਈ, ਸਾਰਾ ਦੇਖੋ ਬਈ ਜਮਾ ਸਾਰਾ ਕਿੱਡਾ ਕਿੱਡਾ ਚੌੜਾ ਹੈਗਾ। ਆ ਦੇਖੋ ਪਿੱਛੋਂ ਜਿਹੜਾ ਚੌੜਾ ਬਣਾਗਾ ਪਿੱਛੋਂ, ਉਹ ਜਿੰਨਾ ਸਾਨ ਚੌੜਾ ਹੋਊਗਾ ਉਨਾ ਹੀ ਫਿਰ ਜਿਹੜੇ ਮੱਝ ਨੇ ਆਪਾਂ ਕਹਿ ਲਈਏ ਵੀ ਪਿੱਛੋਂ ਅਡਰ ਚੌੜਾ ਕਰਨਾ ਗਾ ਉਹਦਾ। ਇਹ ਦੇਖੋ ਬਾਈ ਖੋਲਣ ਲੱਗ ਰਿਹਾ ਹੈਗਾ। ਕਿਆ ਬਾਤ ਹੈ, ਅੱਜ ਥੋੜ੍ਹਾ ਜਿਹਾ ਜਗ੍ਹਾ ਚੇਂਜ ਹੋ ਗਈ ਇੱਥੋਂ ਇਹਦੀ। ਲਓ ਬਾਈ, ਕਿਆ ਬਾਤ ਹੈ ਜੀ। ਲੈ ਜਾਓ ਬਾਈ, ਸਿੱਧੇ ਹੀ ਲੈ ਜਾਓ। ਦੇਖੋ ਤੇ ਹਲੇ ਬੱਚੇ ਹੀ ਹੈਗਾ ਇਹ, ਦੇਖ ਸਕਦੇ ਹੋ। ਲਓ ਬਾਈ, ਖੜਾਏ ਹੋਏ ਕਿ ਇੱਥੇ ਬਾਈ। ਆ ਦੇਖੋ ਬਾਈ, ਮੱਥਾ ਮੁੱਥਾ ਬਹੁਤ ਚੌੜਾ ਨਾ ਯਾਰ ਬਾਈ, ਕਿਆ ਬਾਤ ਹੈ।
ਕੋਈ ਸਿੰਗ ਵੀ ਨਹੀਂ ਬਣਾਇਆ ਹੈਗਾ, ਜਮਾਂ ਨੈਚੁਰਲੀ ਕੋਈ ਮਾੜਾ ਮੋਟਾ ਊਂ ਸਾਲਾ ਜਮਾਂ ਨਾ ਬਾਈ ਜਿਵੇਂ ਹੈਗੇ ਨਾ ਉਵੇਂ ਹੈਗਾ ਗਾ।
ਅੱਛਾ, ਸਿੰਘ ਨੈਚੁਰਲ ਨੇ ਬਾਈ ਜਮਾ। ਠੀਕ ਆ ਬਾਈ। ਤੇ ਆਹ ਦੇਖੋ ਬਾਈ, ਜਿਹੜਾ ਇੱਕ ਜਿਵੇਂ ਹਰਿਆਣਾ ਯੂਨੀਵਰਸਿਟੀ ਵਾਲੇ ਕਹਿੰਦੇ ਹੁੰਦੇ ਨੇ ਵੀ ਜਿਹੜਾ ਮੂਹਰਲਾ ਝਾਲਰ ਹੁੰਦਾ ਹੈਗਾ ਵੀ ਉਹ ਛੋਟਾ ਹੋਵੇ।
ਉਹ ਜਮੀ ਨਹੀਂ ਹੈਗਾ, ਲੈ ਹਿੱਕ ਹੁੱਕ ਤਾਂ ਜਮੀ ਨਹੀਂ ਹੈਗੀ ਕੋਈ ਉਹ ਨਹੀਂ ਜਮਾਂ ਇੰਨੀ।
ਹਾਂ, ਆਹ ਦੇਖੋ ਬਾਈ, ਜਮਾ ਹੀ ਨਹੀਂ ਹੈਗਾ। ਨਹੀਂ ਕਈ ਸਾਲਾਂ ਦੇ ਆਇਆ ਬਾਈ, ਬਹੁਤ ਲੰਬਾ ਲੰਮਕ, ਵੱਡਾ ਲੰਮਕ ਰਿਹਾ ਹੁੰਦਾ ਮੂਹਰੇ।
ਹਾਂ, ਆਹ ਚੀਜ਼ ਜਮੀ ਉਹ ਨਹੀਂ ਹੈਗਾ ਗਾ।
ਹਾਂ, ਆਹ ਦੇਖੋ ਬਾਈ, ਜਮਾ ਝਾਲਰ ਆ ਜਿਹੜਾ ਵੀ ਮੂਹਰੇ ਜਮਾ ਨਹੀਂ ਹੈਗਾ।
ਬਾਕੀ
ਇਹ ਚੀਜ਼ ਦਾ ਵੀ ਆਪਾਂ ਕਹਿ ਲਈਏ ਬਾਈ ਬਿਊਟੀ ਬਾਟੀ ਚ ਬਾਈ ਬਹੁਤ ਸਿਰਾ ਹਨਾ ਬਾਈ। ਬਾਕੀ ਬਾਈ ਖੜਨੀ ਬਹੁਤ ਵਧੀਆ ਗੀ, ਐ ਜਦੋਂ ਖੜਦਾ ਗਾ ਬਾਈ ਐ ਤਣਕੇ ਖੜਦਾ ਗਾ, ਜਿਵੇਂ ਐ ਨੀ ਗਾ ਬਾਈ ਮਿਣਕੇ ਜੇ ਖੜਦਾ ਨਾ, ਨਿਮਕੇ ਜੇ ਵੀ।
ਬਾਕੀ ਖੜਨੀ ਖੁੜਨੀ ਐਨ ਹੋ ਰਹਿਣਾ। ਹਾਂ ਹਾਂ, ਉਹ ਨਹੀਂ
ਆ ਦੇਖੋ ਬਾਈ, ਕਿਆ ਹੁਣ ਥੋੜ੍ਹਾ ਜਿਹਾ ਵੀ ਉੱਪਰਾ ਜਿਹਾ ਕਰ ਰਿਹਾ ਬਾਈ ਨੇ, ਨੱਥ ਨੂੰ ਹੱਥ ਪਾ ਰੱਖੇਗਾ ਤਾਂ ਥੋੜ੍ਹਾ ਜਿਹਾ ਕਰਦਾ ਅੱਚ ਵੀ ਜੀ ਇਹ। ਨਹੀਂ ਦੇਖੋ ਤੁਸੀਂ ਬਣਿਆ ਤਣਿਆ ਦੇਖੋ ਵੀ ਵਧੀਆ। ਬਾਕੀ ਬਾਈ ਕਹਿੰਦਾ ਕੋਈ ਇਹਨੇ ਵੀ ਬਾਹਲੀ ਵੀ ਇਹਨੂੰ ਖੁਰਾਕ ਨਹੀਂ ਹੈਗੀ ਬਾਈ ਉਹ ਹਿਸਾਬ ਦੀ।
ਨਹੀਂ, ਆਪਣਾ ਨੋਰਮਲੀ ਖੁਰਾਕ 'ਤੇ ਚੱਲਦਾ, ਜਦੋਂ ਕੋਈ ਉਹ ਨਹੀਂ ਜ਼ਿਆਦਾ ਤੌਰ ਤਾਂ ਆਪਾਂ ਇਹਨੂੰ ਕਹਦੇ ਕੋਈ ਕਿੱਲੋ ਦਾਣਾ ਪੈ ਜਾਂਦਾ ਹੋਵੇ ਤਾਂ ਉਹ ਹੈ ਨਾ, ਜ਼ਿਆਦਾ ਐਂ ਫਿਰ ਇੱਥੇ ਉਹ ਕਰਦਾ ਫਿਰ ਬਾਹਲਾ ਉਹ ਹੋ ਜਾਂਦਾ ਹੈ ਨਾ।
ਹਾਂ, ਅੱਛਾ ਬਾਈ। ਹਾਂ ਬਾਈ, ਫਿਰ ਅੱਚ ਵੀ ਜ਼ਿਆਦਾ ਕਰਦਾ ਨਾ ਬਾਈ।
ਹਾਂ ਹਾਂ,
ਆਹ ਚੀਜ਼ ਦੇਖੋ, ਬਾਕੀ ਥੋੜ੍ਹਾ ਜਿਹਾ ਅੰਦਰ ਜ਼ਿਆਦਾ ਰਹਿਣ ਕਰਕੇ ਵੀ ਥੋੜ੍ਹੀ ਜਿਹੀ ਲਾਲੀ ਦਿਖਾ ਰਿਹਾ ਹੈਗਾ। ਬਾਕੀ ਕੋਈ ਤੇਲ ਤੂਲ ਆਪਾਂ ਨੇ ਲਾਇਆ ਨਹੀਂ ਹੈਗਾ, ਜਮਾ ਆਮ ਆ ਕੇ ਬਸ ਵੀ ਬਾਈ ਤੇ ਆਪਣੇ ਸਾਪਾ ਹੀ ਮਾਰਿਆ ਸੀਗਾ।
ਨਾ ਨਾ ਕੁਛ ਵੀ ਨਹੀਂ ਜਿਵੇਂ ਕੋਈ
ਬਾਈ ਨੂੰ ਕਿਹਾ ਵੀ ਚਲੋ ਇੱਕ ਕਿਸਾਨ ਦੀ ਵੀਡੀਓ ਬਣਾਉਣਾ। ਦੇਖੋ ਬਾਈ ਕਿੰਨਾ ਸੋਹਣਾ ਖੜਾ, ਖੜਨੀ ਦੇਖੋ ਯਾਰ, ਕਿਆ ਬਾਤ ਹੈਗੀ।
ਤੇਲ ਤਾਂ ਆਇਆ ਨਾ ਜੀ ਵੀ
ਆ ਦੇਖੋ।
ਜਿਹੜੀ ਚੀਜ਼ ਸਿਉਣਾ ਤਾਂ ਸਿਉਣਾ ਹੀ ਰਹਿੰਦਾ ਹੁੰਦਾ ਜੇ ਆਪਾਂ ਕਹਿ ਦਈਏ ਹੈ ਨਾ।
ਹਾਂ ਬਾਈ, ਸਿਆਉਣਾ ਤਾਂ ਸਿਆਉਣਾ ਹੀ ਰਹਿਣਾ ਬਾਈ ਉਹ ਤਾਂ।
ਜੇ ਹੁਣ ਆਹ ਤੇਲ ਲਾ ਕੇ ਫਲਾਨਾ ਗੱਪ ਸੱਪ ਮਾਰੀ ਚੱਲੀਏ, ਆਪਾਂ ਲੈਤਾ ਸੀ ਦੁੱਧ ਦੁੱਧ ਦੇ ਰਿਕਾਰਡ 'ਤੇ ਲੈਤਾ ਸੀ ਇਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਮਾਂ ਦਾ ਦੁੱਧ 'ਚ ਰਿਕਾਰਡ ਚੰਗਾ, ਅਤੇ ਬਾਕੀ ਇਹਦਾ ਫਾਦਰ ਚਾਰ ਹਜ਼ਾਰ ਪਾਸਾ ਸੀਗਾ ਨਾ, ਉਹਨਾਂ ਦੇ ਧਿਆਨ 'ਚ ਨਹੀਂ।
ਹਾਂ ਬਾਈ।
ਡਾਕਟਰ ਨੂੰ ਪੁੱਛਿਆ ਸੀ, ਡਾਕਟਰ ਕਹਿੰਦਾ ਮੇਰੇ ਧਿਆਨ 'ਚ ਨਹੀਂ। ਡਾ ਉਦੋਂ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਆਹ ਇਹ ਆਪਣੇ ਹੈ ਨਾ ਕਟਰੂ ਜਾਂ ਤਾਂ ਅਸੀਂ ਕਹਿੰਦੇ ਵੀ ਵੀ ਰਿਕਾਰਡ ਰੱਖੋ।
ਹਾਂ ਸਹੀ ਆ ਬਾਈ।
ਉਹਨਾਂ ਨੂੰ ਪਤਾ ਨਹੀਂ ਸੀ, ਉਹ ਡਾਕਟਰ ਕਹਿੰਦਾ ਉਹਨਾਂ ਨੇ ਵੀ ਨਹੀਂ ਧਿਆਨ 'ਚ ਰੱਖਿਆ ਵੀ ਕਿਹੜਾ ਸੀਮਨ ਦਾ ਇਹ।
ਹਾਂ
ਅਤੇ ਜੇ ਕਿਤੇ ਹੁਣ ਮੰਨ ਕੇ ਚੱਲ ਲਾ ਵੀ ਪਤਾ ਹੁੰਦਾ ਤਾਂ ਆਪਾਂ ਦੱਸ ਦਿੰਦਾ ਸੀ।
ਹਾਂ ਬਾਈ,
ਹੁਣ ਹੁਣ ਇਹਦਾ ਵੀ ਚਾਰ ਹੇਲਾ ਪਲੱਸ ਦਾ ਹੈਗਾ ਸੀਗਾ, ਊਂ ਪਤਾ ਨਹੀਂ ਵੀ ਮੰਨ ਕੇ ਚੱਲ ਲਾ ਕਿਹੜਾ ਉਹ।
ਠੀਕ ਆ ਬਾਈ। ਤੇ ਬਾਕੀ ਬਾਈ ਆਪਾਂ ਦੁੱਧ ਕਢਾ ਦਾਂਗੇ ਮੇਲੇ ਤੇ।
ਹਾਂ ਹਾਂ ਬਾਕੀ ਆ ਮੱਝ ਇਹਦੀ ਦੁਬਾਰੇ ਫੇਰ ਮਾਂ ਇਹਦੀ ਉਹ ਆ ਜੋ ਹੈਂ।
ਹਾਂ ਹਾਂ, ਮਾਂ ਇਹਦੀ ਗੱਭਣ ਆ ਬਾਈ ਦੁਬਾਰੇ।
ਅਤੇ ਹੁਣ Kohinoor ਤੋਂ ਗੱਭਣ ਆ ਗਈ ਮਾਂ ਇਹਦੀ।
ਅੱਛਾ ਜੀ, ਕਿਆ ਬਾਤ ਆ।
ਠੀਕ ਹੈ ਨਾ।
ਦੇਖੋ ਬਈ ਕਿੰਨਾ ਯਾਰ ਸੋਹਣਾ ਲੱਗਦਾ ਖੜਾ ਗਾ। ਆਹੀ ਚੀਜ਼ ਹੁੰਦੀ ਆ ਬਈ ਸਾਨਾਂ ਦੇ ਵਿੱਚ ਖੜਨੀ, ਬਿਊਟੀ ਹੈਗੀ ਜਿਹੜੀ, ਉਹ ਦੇਖੋ ਕਿੰਨੀ ਜ਼ਬਰਦਸਤ ਹੈਗੀ। ਤੇ ਹਾਂ
ਮੇਨ ਬਰੀਕੀਆਂ ਨੇ ਬਾਈ ਦੁੱਧ ਵਾਲੀ ਲਾਈਨ ਦਾ ਤਾਂ ਜਿਹੜਾ ਦੁੱਧ ਵਾਲਾ ਪਸ਼ੂ ਆ, ਨਾ ਤਾਂ ਬਾਹਲਾ ਮੋਟਾ ਹੋਵੇ ਉਹ, ਠੀਕ ਆ, ਨਾ ਹੀ ਬਾਹਲਾ ਤੋਪੜ ਜਿਹਾ ਹੋਵੇ, ਦਰਮਿਆਨਾ ਰਹੂਗਾ।
ਹਾਂ ਬਾਈ, ਬਾਕੀ ਬਈ ਪਤਲੀ ਚਮੜੀ ਦਾ ਹੈਗਾ।
ਜਿੰਨੀਆਂ ਵੀ ਮਈਆਂ ਨੇ ਨੈਚੁਰਲ ਦੁੱਧ ਕੱਢਿਆ, ਸਾਰੀਆਂ ਦਰਮਿਆਨੀਆਂ ਮਈਆਂ ਨੇ ਕੱਢਿਆ ਗਾ।
ਹਾਂ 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 ਬਾਈ, ਬਾਕੀ ਬਈ ਜਦੋਂ ਆਮ ਘਰਾਂ ਦੇ ਵਿੱਚੋਂ ਆਇਆ ਹੋਇਆ ਹੈਗਾ, ਆਮ ਘਰ ਦੇ ਵਿੱਚ ਇਹਦੀ ਮਾਂ ਸੀ ਬਈ।
ਦਰਮਿਆਨੇ ਹੀ ਪਸ਼ੂ ਠੀਕ ਰਹਿੰਦੇ ਉਹ ਹੁੰਦੀ ਆ। ਹਾਂ ਹਾਂ ਪਹਿਲਾਂ ਵੀ ਇਹਦੀ ਕੋਈ ਸੇਵਾ ਨਹੀਂ ਸੀਗਾ, ਆਮ ਹੀ ਜਦੋਂ ਕੋਈ ਉਹ ਸੀਗਾ ਛੋਟਾ ਜਿਹਾ ਸੀਗਾ
ਹਾਂ, ਜੇ ਬਈ ਇਹਦੀ ਮਾਂ ਬਰੀਡਰ ਕੋਲ ਹੁੰਦੀ ਬਈ, ਉਹ ਜਾਂਦੀ ਤੀਹ ਲੀਟਰ ਤੇ।
ਉਹ ਬਈ ਆਰਾਮ ਨਾਲ ਤੀਹ ਕਿੱਲੋ ਤੇ। ਹੁਣ ਵੀ ਐਤਕੀ ਮੰਨ ਕੇ ਚੱਲ ਲਾ ਵੀ ਇੱਥੇ ਉਦੋਂ ਹੈਗਾ ਜੀ ਪੱਚੀ ਕਿੱਲੋ ਤੋਂ ਆਮ ਹੀ ਸੀਗਾ, ਦੋ ਤਿੰਨ ਇੰਨੇ ਕੁਛ ਕਰਨ ਦੇ ਬਾਵਜੂਦ ਵੀ ਘੱਟ ਗਈ ਹੈ ਨਾ, ਬਾਰਾਂ ਸਾਢੇ ਬਾਰਾਂ ਕਿੱਲੋ ਡੰਗ ਦਾ ਕੱਢਦੀ ਸੀਗੀ।
ਹੋਰ ਤੀਹ। ਅੱਛਾ ਬਾਈ। ਹਾਂ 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 ਬਾਈ, ਤੇ ਕਿਆ ਬਾਤ ਹੈ ਬਈ। ਆ ਦੇਖੋ ਬਈ, ਤੇ ਲਓ ਬਈ। ਠੀਕ ਆ ਬਈ ਦੋਸਤੋ।